ਇੱਕ ਔਰਤ ਦੇ ਵਿੱਚ ਦਰਦ ਸਹਿਣ ਦਾ ਸਬਰ ਜਿੰਨਾ ਹੁੰਦਾ ਨਾ, ਇੰਨਾ ਸਬਰ ਅੱਜ ਦੇ ਟਾਈਮ ਦੇ ਵਿੱਚ ਕਿਸੇ ਬੰਦੇ ਦੇ ਅੰਦਰ ਨਹੀਂ ਆ। ਧੰਨ ਦੀ ਉਹ ਔਰਤ ਆ ਜਿਹੜੀ ਹਰ ਮਹੀਨੇ ਇੱਦਾਂ ਦਾ ਦਰਦ ਸਹਿਣ ਕਰਦੀ ਆ, ਫਿਰ ਵੀ ਉਹਨਾਂ ਦਰਦਾਂ ਦੇ ਨਾਲ ਉਹ ਲੜਦੀ ਆ, ਤਕਲੀਫਾਂ ਦੇ ਨਾਲ ਲੜਦੀ ਆ। ਔਰ ਦਰਦਾਂ ਕਿਹੜੀਆਂ? ਦਰਦਾਂ ਹੁੰਦੀਆਂ periods ਦੀਆਂ, ਜਿੱਦਾਂ ਕਿ ਪਿੰਡਾਂ ਦੇ ਵਿੱਚ ਇਹਨੂੰ ਡੇਟ ਵੀ ਕਿਹਾ ਜਾਂਦਾ ਹੈ, ਮਹੀਨਾ ਵੀ ਕਿਹਾ ਜਾਂਦਾ ਹੈ। ਬਹੁਤ ਔਰਤਾਂ ਨੂੰ ਸਮੱਸਿਆ ਹੁੰਦੀ ਆ ਕਿ ਉਹਨਾਂ ਨੂੰ ਡੇਟ ਆ, ਮਹੀਨਾ ਏ, ਉਹ ਖੁੱਲ੍ਹ ਕੇ ਨਹੀਂ ਆਉਂਦਾ, ਉਹ ਖੂਨ ਦਾ ਫਲੋ ਬਹੁਤ ਘੱਟ ਹੁੰਦਾ ਹੈ ਜਾਂ ਫਲੋ ਬਹੁਤ ਜ਼ਿਆਦਾ ਹੁੰਦਾ ਹੈ। ਤਾਂ ਇੱਦਾਂ ਦੀ ਚੀਜ਼ ਦੇ ਅੰਦਰ ਕੀ ਕਰਨਾ ਚਾਹੀਦਾ ਹੈ ਔਰ ਅਸੀਂ ਬਿਨਾਂ ਦਰਦ ਦੀ ਗੋਲੀ ਖਾਧੇ ਹੀ ਕਿੱਦਾਂ ਦਰਦ ਨੂੰ ਸਹੀ ਕਰ ਸਕਦੇ ਹਾਂ? ਜਿੰਨੀਆਂ ਦਰਦਾਂ ਇੱਕ ਔਰਤ ਦੀ ਜ਼ਿੰਦਗੀ ਦੇ ਵਿੱਚ ਆ ਨਾ, ਮੈਨੂੰ ਨਹੀਂ ਲੱਗਦਾ ਇੰਨੀਆਂ ਦਰਦਾਂ ਕਿਸੇ ਹੋਰ ਦੀ ਜ਼ਿੰਦਗੀ ਦੇ ਵਿੱਚ ਹੋ ਸਕਦੀਆਂ। ਚਾਹੇ ਅਸੀਂ ਬੰਦੇ ਹਾਂ, ਅਗਰ ਸਾਡੀ ਜ਼ਿੰਦਗੀ ਦੇ ਵਿੱਚ ਇੱਦਾਂ ਦੀ ਦਰਦ ਸਾਨੂੰ ਇੱਕ ਦਿਨ ਹੀ ਸਹਿਣੀ ਪੈ ਜੇ ਨਾ, ਸਾਡੀ ਬੱਸ ਹੋ ਜੇ। ਹੋਰ ਦਰਦਾਂ ਕਿਹੜੀਆਂ? ਦਰਦਾਂ ਹੁੰਦੀਆਂ periods ਦੀਆਂ। ਬਹੁਤ ਔਰਤਾਂ ਨੂੰ ਸਮੱਸਿਆ ਹੁੰਦੀ ਆ ਕਿ ਉਹਨਾਂ ਨੂੰ ਡੇਟ ਆ, ਮਹੀਨਾ ਏ, ਉਹ ਖੁੱਲ੍ਹ ਕੇ ਨਹੀਂ ਆਉਂਦਾ, ਉਹ ਖੂਨ ਦਾ ਫਲੋ ਬਹੁਤ ਘੱਟ ਹੁੰਦਾ ਏ ਜਾਂ ਫਲੋ ਬਹੁਤ ਜ਼ਿਆਦਾ ਹੁੰਦਾ ਏ। ਜਿਨ੍ਹਾਂ ਔਰਤਾਂ ਨੂੰ periods, ਡੇਟ ਔਰ ਮਹੀਨੇ ਦੀ ਸਮੱਸਿਆ ਰਹਿੰਦੀ ਹੈ, ਉਹਨਾਂ ਦੇ ਸਰੀਰ ਦੇ ਅੰਦਰ ਕੋਈ ਨਾ ਕੋਈ ਬਿਮਾਰੀ ਇੱਦਾਂ ਦੀ ਹੁੰਦੀ ਹੈ ਜਿੱਦਾਂ ਹਾਰਮੋਨ ਇਨਬੈਲੈਂਸ। ਜ਼ਿਆਦਾਤਰ ਸਮੱਸਿਆ ਇਹਦੇ ਨਾਲ ਹੀ ਹੁੰਦੀ ਆ, periods ਅਨਰੈਗੂਲਰ ਹੋ ਜਾਂਦੇ ਆ, periods ਘੱਟ ਵੱਧ ਆਉਂਦੇ ਆ, ਸਹੀ ਟਾਈਮ 'ਤੇ ਨਹੀਂ ਆਉਂਦੇ ਜਾਂ ਹੱਦੋਂ ਜ਼ਿਆਦਾ ਆਉਂਦੇ ਜਾਂ ਪੀਰੀਅਡ ਸਮੇਂ, ਡੇਟ ਸਮੇਂ ਬਹੁਤ ਜ਼ਿਆਦਾ ਦਰਦ ਹੁੰਦੀ ਆ। ਔਰ ਜਦੋਂ ਹਾਰਮੋਨ ਇਨਬੈਲੈਂਸ ਹੋ ਜਾਂਦੇ ਆ ਤਾਂ ਚਿਹਰੇ 'ਤੇ ਅਣਚਾਹੇ ਵਾਲ ਵੀ ਆ ਜਾਂਦੇ, ਜਿਹਨੂੰ ਆਪਾਂ ਫੇਸ਼ੀਅਲ ਹੇਅਰ ਬੋਲਦੇ ਆ, ਨਿੱਕੇ ਨਿੱਕੇ ਵਾਲ ਆ ਜਾਂਦੇ ਆ। ਸਰੀਰ ਦੇ ਅੰਦਰ ਬਹੁਤ ਜ਼ਿਆਦਾ ਕਮਜ਼ੋਰੀ ਆ ਜਾਂਦੀ ਹੈ, ਬੈਕ ਪੇਨ ਹੁੰਦੀ ਹੈ, ਸਰੀਰ ਟੁੱਟਦਾ ਹੈ, ਤਰ੍ਹਾਂ ਤਰ੍ਹਾਂ ਦੀਆਂ ਤਕਲੀਫਾਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ ਹੈ। ਔਰ ਹੁਣ ਅਸੀਂ ਕੀ ਕਰੀਏ? ਮੰਨ ਲਓ ਕਿ ਤੁਹਾਨੂੰ periods ਬਹੁਤ ਘੱਟ ਆਉਂਦੇ ਆ ਜਾਂ ਪੀਰੀਅਡ ਸਮੇਂ ਤੁਹਾਨੂੰ ਬਹੁਤ ਜ਼ਿਆਦਾ ਦਰਦ ਹੁੰਦੀ ਆ, ਮਹੀਨਾ ਤੁਹਾਨੂੰ ਖੁੱਲ੍ਹ ਕੇ ਨਹੀਂ ਆਉਂਦਾ, ਤਾਂ ਇੱਦਾਂ ਦੀ ਚੀਜ਼ ਦੇ ਅੰਦਰ ਕੀ ਕਰਨਾ ਚਾਹੀਦਾ? ਕਿਉਂਕਿ ਇੱਕ ਔਰਤਾਂ ਦੀ ਇਹ ਮਜਬੂਰੀ ਹੁੰਦੀ ਹੈ ਕਿ ਜਦੋਂ ਵੀ ਉਹਨਾਂ ਨੂੰ ਇਹ ਮਹੀਨਾ ਡੇਟ ਆਉਂਦੀ ਹੈ, ਉਹ ਕੋਈ ਪੇਨ ਕਿਲਰ, ਦਰਦ ਦੀ ਗੋਲੀ ਨਹੀਂ ਖਾ ਸਕਦੇ। ਔਰ ਅਸੀਂ ਬਿਨਾਂ ਦਰਦ ਦੀ ਗੋਲੀ ਖਾਧੇ ਹੀ ਕਿੱਦਾਂ ਦਰਦ ਨੂੰ ਸਹੀ ਕਰ ਸਕਦੇ ਹਾਂ? ਪਹਿਲਾਂ ਤੁਹਾਨੂੰ ਮੈਂ ਦੱਸਦਾ ਕਿ ਤੁਸੀਂ ਦਰਦਾਂ ਨੂੰ ਕਿੱਦਾਂ ਬੰਦ ਕਰ ਸਕਦੇ ਆ ਔਰ periods ਜਿਹੜੇ ਤੁਹਾਨੂੰ ਘੱਟ ਵੱਧ ਆਉਂਦੇ ਆ, ਖੁੱਲ੍ਹ ਕੇ ਨਹੀਂ ਆਉਂਦੇ, ਫਲੋ ਨਹੀਂ ਆਉਂਦਾ, ਉਹਨੂੰ ਤੁਸੀਂ ਕਿੱਦਾਂ ਸੈੱਟ ਕਰ ਸਕਦੇ ਆ। ਜੋ ਮੈਂ ਤੁਹਾਨੂੰ ਚੀਜ਼ ਦੱਸਣ ਜਾ ਰਿਹਾ, ਦੋਨਾਂ ਚੀਜ਼ਾਂ 'ਚ ਹੀ ਕੰਮ ਕਰੇਗੀ। ਕੀ ਕਰਨਾ, ਮੰਨ ਲਓ ਕਿ ਤੁਹਾਨੂੰ ਪੱਚੀ ਤਰੀਕ ਤੋਂ ਲੈ ਕੇ ਤੀਹ ਤਰੀਕ ਦੇ ਅੰਦਰ ਅੰਦਰ ਮਹੀਨਾ ਆਉਂਦਾ, ਡੇਟ ਆਉਂਦੀ ਹੈ, ਉਹ ਪੰਜ ਦਿਨ ਤੁਸੀਂ ਘਰ ਦੇ ਵਿੱਚ ਕੀ ਕੰਮ ਕਰਨਾ ਹੈ?
ਅੱਧਾ ਗਲਾਸ ਪਾਣੀ ਦਾ ਕੋਸਾ ਪਾਣੀ ਕਰ ਲਓ, ਗਰਮ ਜਿਹਾ ਕਰ ਲਓ। ਇਹਦੇ 'ਚ ਅੱਧੇ ਚਮਚ ਤੋਂ ਵੀ ਘੱਟ ਦੇਸੀ ਘਿਓ, ਗਾਂ ਦਾ ਦੇਸੀ ਘਿਓ ਪਾ ਕੇ ਇਹਨੂੰ ਚੰਗੀ ਤਰ੍ਹਾਂ ਹਿਲਾ ਲਓ ਔਰ ਇਹਨੂੰ ਘੁੱਟ-ਘੁੱਟ ਕਰਕੇ ਪੀ ਲਓ। ਪੰਜ ਦਿਨ ਲਗਾਤਾਰ ਖਾਲੀ ਪੇਟ ਪੀਣਾ ਹੈ। ਇਹਦੇ ਨਾਲ ਤੁਹਾਨੂੰ ਦਰਦਾਂ ਤੋਂ ਵੀ ਰਾਹਤ ਮਿਲੇਗੀ ਔਰ ਤੁਹਾਡਾ ਜਿਹੜਾ ਮਹੀਨਾ ਡੇਟ ਆ ਉਹ ਵੀ ਪ੍ਰੋਪਰ ਖੁੱਲ੍ਹ ਕੇ ਆਏਗੀ ਔਰ ਤੁਹਾਨੂੰ ਫੀਲ ਹੀ ਨਹੀਂ ਹੋਏਗਾ ਕਦੋਂ ਇਹ ਦਰਦਾਂ ਤੋਂ ਛੁਟਕਾਰਾ ਮਿਲ ਗਿਆ। ਔਰ ਅਗਰ ਤੁਹਾਡੇ ਹਾਰਮੋਨ ਇੰਬੈਲੈਂਸ ਆ ਤਾਂ ਉਸ ਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ? ਕਰਨਾ ਕੀ ਹੈ ਕਿ ਸਵੇਰ ਖਾਲੀ ਪੇਟ ਇੱਕ ਚਮਚ ਆਮਲੇ ਦਾ ਜੂਸ, ਇੱਕ ਚਮਚ ਕੱਚੀ ਹਲਦੀ ਤਾਜ਼ੀ ਉਹਦਾ ਪਾਊਡਰ ਔਰ ਇੱਕ ਚਮਚ ਹੀ ਸ਼ਹਿਦ, ਤਿੰਨਾਂ ਚੀਜ਼ਾਂ ਨੂੰ ਮਿਕਸ ਕਰ ਲਓ। ਹੁਣ ਤੁਸੀਂ ਕੋਸੇ ਜਿਹੇ ਪਾਣੀ ਨਾਲ ਸਵੇਰ ਖਾਲੀ ਪੇਟ ਪੀਣਾ ਸਟਾਰਟ ਕਰ ਦਿਓ। ਲਗਾਤਾਰ ਢਾਈ ਤੋਂ ਤਿੰਨ ਮਹੀਨੇ ਪੀਓ, ਚਾਰ ਮਹੀਨੇ ਪੀਓ, ਦਾ ਕੋਈ ਨੁਕਸਾਨ ਨਹੀਂ। ਇਹਦੇ ਨਾਲ ਤੁਹਾਡੇ ਸਰੀਰ ਦੀਆਂ ਦਰਦਾਂ, ਕਮਜ਼ੋਰੀਆਂ, ਜਿਹੜੇ ਤੁਹਾਨੂੰ periods ਮਹੀਨਾ ਡੇਟ ਖੁੱਲ੍ਹ ਕੇ ਨਹੀਂ ਆਉਂਦੀ, ਉਹ ਵੀ ਸਹੀ ਹੋ ਜਾਏਗੀ ਔਰ ਜੋ ਪੀਰੀਅਡ ਸਮੇਂ ਤੁਹਾਨੂੰ ਬਹੁਤ ਜ਼ਿਆਦਾ ਦਰਦਾਂ ਹੁੰਦੀਆਂ, ਹਾਰਮੋਨ ਇਨਬੈਲੈਂਸ ਆ, ਸਾਰਾ ਕੁਛ ਠੀਕ ਹੋ ਜਾਏਗਾ। ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਕੋਲੇ ਸਹੀ ਜਾਣਕਾਰੀ ਪਹੁੰਚ ਸਕੇ, ਉਹਨਾਂ ਤੋਂ ਉਹਨਾਂ ਨੂੰ ਵੀ ਦਰਦਾਂ ਤੋਂ ਰਾਹਤ ਮਿਲ ਸਕੇ।